ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਆਪਾਂ, ਮੈਂ ਦੇਖ ਲਓ ਹੁਣ ਸਵੇਰ ਦੇ 7:15 ਹੋਏ ਨੇ, ਨਾ ਮੈਂ ਪਿੰਦਰ ਨੂੰ ਰੋਟੀ ਬਣਾਈ ਹੈ, ਹਨਾ। ਕਹਿੰਦੇ ਨੇ ਬੁਟੀਕਾਂ ਵਾਲੇ ਵੱਢਦੇ ਨੇ, ਐਂ ਕਰਦੇ ਨੇ। ਅੱਜ ਇਹ ਪਾਰਸਲ ਐਮਰਜੈਂਸੀ ਕੱਢਣਾ ਹੈ ਅਸੀਂ ਨੇ, ਕਿਉਂ ਫਿਰ ਦੀਵਾਲੀ ਦੀਆਂ ਛੁੱਟੀਆਂ ਆ ਜਾਣਗੀਆਂ, ਉੱਥੇ ਹੀ ਰੁਕ ਜੂਗਾ ਜੀ। ਜੇ ਇੱਕ ਵਾਰ ਚੱਲ ਪਿਆ ਤਾਂ ਅੱਗੇ ਤੁਰ ਜੂਗਾ, ਹਨਾ। ਤੇ ਇਹ ਕੈਨੇਡਾ ਦਾ ਪਾਰਸਲ ਹੈ ਜੀ। ਇਹ ਮੈਂ ਸੂਟਾਂ ਦੀ ਪੈਕਿੰਗ ਕਰਦਿਆਂ ਦੀ ਵੀਡੀਓ ਕਿਉਂ ਬਣਾਉਣੀ ਆ? ਅਸੀਂ ਪਰਸੋਂ ਚੌਥੇ ਪਾਰਸਲ ਲਾਇਆ ਸੀ ਜੀ ਚਾਰ ਸੂਟਾਂ ਦਾ, ਉਹ ਵੀ ਅਸੀਂ ਡਾਕਖਾਨੇ ਚੋਂ ਨਹੀਂ ਲਾਇਆ, ਬਾਹਰੋਂ ਲਾਇਆ ਸੀ। ਉਹ ਪਤਾ ਨਹੀਂ ਕੀ ਹੋ ਗਿਆ, ਉਹਦੇ ਵਿੱਚੋਂ ਤਿੰਨ ਹੀ ਸੂਟ ਨਿਕਲੇ ਨੇ ਉਹਨਾਂ ਕੋਲੇ, ਹਨਾ। ਬਸ ਇਹਦਾ ਐਂ ਆ ਵੀ ਆਪਾਂ ਆਪਦਾ ਪ੍ਰੂਫ ਰੱਖੋ ਵੀ ਅਸੀਂ ਤਿੰਨ ਸੂਟਾਂ ਦਾ ਜਾਂ ਚਾਰ ਦਾ, ਅਸੀਂ ਜਿੰਨੇ ਦਾ ਪਾਰਸਲ ਲਾ ਰਹੇ ਹਾਂ, ਤੇ ਅਗਲੇ ਨੂੰ ਪਤਾ ਲੱਗ ਜੇ ਨਾ। ਹੁਣ ਉਹਨਾਂ ਨੂੰ ਤਾਂ ਐਂ ਆ ਵੀ ਅਸੀਂ ਨਹੀਂ ਭੇਜਿਆ, ਅੱਗੋਂ ਫੜਨ ਵਾਲਿਆਂ ਨੂੰ ਉਦੋਂ ਐਂ ਆ, ਉਹਨਾਂ ਨੂੰ ਐਂ ਵੀ ਸਾਡੇ ਸਿਰ ਲੱਗੂਗਾ ਹੁਣ। ਇਸ ਕਰਕੇ ਬਹੁਤ ਜ਼ਿਆਦਾ ਇਹ ਕੰਮਾਂ ਦੀ ਵਿੱਚ ਦਿੱਕਤ ਆਉਂਦੀ ਹੈ। ਤਾਂ ਕਰਕੇ ਮੈਂ ਕਿਹਾ ਚਲੋ ਨਾਲੇ ਹੁਣ ਮੈਂ ਇਹੀ ਸੋਚਿਆ ਵੀ ਆਪਾਂ ਹਰੇਕ ਨਾ ਵੀ ਆਪਾਂ ਵੀਡੀਓ ਬਣਾਇਆ ਕਰੀਏ ਪਹਿਲਾਂ ਜਿਹੜਾ ਵੀ ਆਪਾਂ ਪਾਰਸਲ ਲਾਵਾਂਗੇ। ਹਜੇ ਉਹਦਾ ਕੁਛ ਨਹੀਂ ਪਤਾ ਲੱਗਿਆ, ਕਹਿੰਦੇ ਸੀਗੇ ਵੀ ਪਤਾ ਕਰ ਲਾਂਗੇ। ਨਾਲੇ ਅਸੀਂ ਬਾਹਰੋਂ DHL 'ਚ ਜਿਹੜਾ ਪਾਰਸਲ ਲਾਇਆ ਜੀ, ਉਹ ਹੁਣ ਉਹਨਾਂ ਦੀ ਜ਼ਿੰਮੇਵਾਰੀ ਹੈ, ਹਨਾ। ਅਸੀਂ ਹਜੇ ਕੋਈ ਕੰਮ ਨਹੀਂ ਕਰਿਆ, ਮੈਂ ਬਸ ਕੱਲੀਆਂ ਮੱਝਾਂ ਬੰਨ੍ਹਾਤੀਆਂ ਜਾਂ ਰਸੋਈ ਭਾਂਡੇ ਉਦੋਂ ਹਜੇ ਸੁੱਤੇ ਪਏ ਤੇ ਸਾਰੇ, ਸੁਨੇਹਾ ਸੁਨੇਹਾ ਕੰਮ ਕਰਕੇ ਆਪਾਂ ਨੇ ਭੇਜ ਤੇ। ਬੱਚੇ ਕੇਰਾਂ ਚਾਹ ਪਾਣੀ ਦੇਤਾ, ਹੁਣ ਹਰਸ਼ਪ੍ਰੀਤ ਵੀ ਚਾਹ ਹੁਣ ਪੀਊਗੀ ਉੱਠ ਕੇ। ਬਹੁਤ ਔਖਾ ਹੋ ਜਾਂਦਾ ਜੀ। ਹੁਣ ਵਿੱਚ ਦੀ ਭੱਜ ਕੇ ਆਟਾ ਗੁੰਨ ਕੇ ਆਈ ਹਾਂ, ਸਰਦਾਰ ਜੀ ਨੇ ਵੀ ਛੇਤੀ ਜਾਣਾ, ਉਹਨਾਂ ਦੀ ਰੋਟੀ ਬਣਾਉਣੀ ਹੈ। ਉਹ ਤੋਂ ਬਾਅਦ ਫਿਰ ਇਹ ਪਾਰਸਲ ਮੈਨੂੰ ਆਏਂ ਆ ਵੀ ਮੈਂ ਸਰਦਾਰ ਜੀ ਨੂੰ ਫੜਾ ਦਾਂ, ਇਹ ਲਾ ਦੇਣਗੇ, ਨਹੀਂ ਮੈਨੂੰ ਇਕੱਲੇ ਪਾਰਸਲ ਪਿੱਛੇ ਫੇਰ ਜਾਣਾ ਪੈਣਾ ਬਾਜ਼ਾਰ 'ਚ। ਬਹੁਤ ਔਖਾ ਜੀ, ਜੀ ਖਿਝਿਆ ਪਿਆ ਬਾਜ਼ਾਰਾਂ 'ਚ ਫਿਰ ਫਿਰ ਕੇ। ਇੱਕ ਹੁਣ ਨਾ ਦੀਵਾਲੀ ਕਰਕੇ ਥੋੜ੍ਹਾ ਜਿਹਾ ਰਸ਼ ਬਾਹਲਾ ਹੋਇਆ ਪਿਆ ਸ਼ਹਿਰਾਂ ਦੇ ਵਿੱਚ, ਤਾਂ ਟ੍ਰੈਫਿਕ ਇੰਨੀ ਕੁ ਹੈ ਵੀ ਜਮੀ ਨਹੀਂ ਮਿਲਦਾ ਰਸਤਾ ਲੰਘਣ ਨੂੰ, ਘੰਟਾ ਘੰਟਾ ਖੜ੍ਹੇ ਰਹਿੰਦੇ ਹਾਂ। ਲਓ ਜੀ, ਇਹ ਸੂਟ ਆਪਾਂ ਖਾਦੀ ਤੇ ਬਣਾਇਆ ਤੀ ਹੈਂਡ ਵਰਕ ਦਾ। ਬਾਕੀ ਫੁੱਲ ਵੀਡੀਓ ਇਹਦੀ ਤੁਹਾਨੂੰ RK boutique ਤੇ ਮਿਲੂਗੀ। ਜੇ ਤੁਸੀਂ ਐਵੇਂ ਦੇ ਵਿਆਹ ਪ੍ਰੋਗਰਾਮ, ਪਾਰਟੀ ਵੀਅਰ ਸੂਟ ਬਣਾਉਣੇ ਨੇ ਤਾਂ ਤੁਸੀਂ ਜ਼ਰੂਰ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਵਧੀਆ ਵਾਲੀ ਕਰੇਬ, ਸੌਰੀ, ਵਧੀਆ ਵਾਲੀ ਫੈਬਰਿਕ ਲਾ ਕੇ ਦਿੰਦੇ ਹਾਂ ਆਪਾਂ। ਇਹ ਦੀਦੀ ਨੇ ਇਹਦੇ ਨਾਲ, ਇਹ ਸੂਟ ਨਾਲ ਇੱਕ ਪਲਾਜ਼ੋ ਬਣਾਇਆ ਜੀ, ਇੱਕ ਸਲਵਾਰ ਸੂਟ ਬਣਾਇਆ। ਲਓ ਜੀ, ਇਹਨਾਂ ਦੇ ਚਾਰ ਪੰਜ ਸੂਟ ਨੇ। ਇਹ ਵੀ ਇਹਨਾਂ ਦਾ ਬਹੁਤ ਹੈਵੀ ਹੈਂਡ ਵਰਕ ਦੇ ਸੂਟ ਨੇ ਇਹ, ਬਹੁਤ ਸੋਹਣੇ। ਮੈਂ ਨਾਲੇ ਤਾਂ ਹੁਣ ਸੂਟਾਂ ਦਾ ਪਤਾ ਲੱਗ ਜੂ ਹਨਾ ਵੀ ਇੰਨੇ ਸੂਟ ਆਏ ਨੇ ਸਾਡੇ, ਬਾਅਦ ਦੇ ਵਿੱਚ ਔਖਾ ਹੋ ਜਾਂਦਾ। ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਆਪਣਾ ਜਿਹੜਾ ਹੈਗਾ ਸੂਟਾਂ ਦਾ ਰਿਸਪੌਂਸ ਆ ਰਿਹਾ, ਬਹੁਤ ਸੋਹਣੇ ਆਰਡਰ ਆ ਰਹੇ ਨੇ। ਪਸ਼ਮੀਨੇ ਦੇ ਸੂਟਾਂ ਦੇ ਤਾਂ ਇੰਨੇ ਕੁ ਜ਼ਿਆਦੇ ਹੋਏ ਪਏ ਨੇ। ਮੈਂ ਸਵੇਰੇ ਪਹਿਲਾਂ ਇਹ ਰਾਤ ਸਾਰੀ ਪ੍ਰੈਸ ਮਾਰੀ, ਦੇਖੋ, ਪਰ ਇਹ ਹੁਣ ਥੋੜ੍ਹਾ ਜਿਹਾ ਕੱਪੜਾ ਹੀ ਇਹੋ ਜਿਹਾ। ਦੁਪੱਟੇ ਰੈਡੀ ਕਰੇ ਕੱਲ੍ਹ ਬਾਜ਼ਾਰ ਦੇ ਉੱਥੇ ਲਵੇ ਬਹਿ ਕੇ ਟੇਲਰ ਤੋਂ ਦੁਪੱਟਿਆਂ ਨੂੰ ਫਿਨਿਸ਼ਿੰਗ ਪੱਟੀ ਵਗੈਰਾ ਲਗਵਾ ਕੇ ਲਿਆਂਦੀ ਹੈ। ਤੇ ਇਹਦੇ ਨਾਲ ਦੁਪੱਟੇ ਇਹਨਾਂ ਦੇ ਕਮਲ ਚਨੂਨ ਦੇ ਨੇ ਜੀ। ਇਹ ਦੁਪੱਟੇ ਤੇ ਹੈਂਡ ਵਰਕ ਹੋਇਆ ਹੋਇਆ। ਇਹ ਦੁਪੱਟੇ ਨੂੰ ਵੀ ਆਪਾਂ ਨੇ ਹੈਂਡ ਵਰਕ ਦਿੱਤਾ, ਫੋਰ ਸਾਈਡ, ਵਿਚਾਲੇ ਇਸ ਤਰ੍ਹਾਂ ਦੀਆਂ ਦੋ ਲਾਈਨਾਂ ਜਾਂਦੀਆਂ ਨੇ ਜੀ।
ਇਹ ਤੁਸੀਂ ਆਪਣੀ ਮਰਜ਼ੀ ਹੈ, ਥੋੜ੍ਹੀ ਜਿਹੀ ਇਹਨਾਂ ਦੀ ਫੈਬਰਿਕ ਵੀ ਜ਼ਿਆਦਾ ਵਧੀਆ ਵਾਲੀ ਹੈ, ਪਿਓਰ ਵਾਲੀ ਹੈ, ਪਿਓਰ ਵਾਲੀ ਦੁਪੱਟੇ ਨੇ। ਜੇ ਤੁਸੀਂ ਇਹਨਾਂ ਨੂੰ ਸਸਤੇ ਕਰਨਾ ਤਾਂ ਨਾਰਮਲ ਰੇਂਜ 'ਚ ਹੈ ਨਾ ਸੂਟ ਕਰਵਾ ਸਕਦੇ ਹੋ ਤੁਸੀਂ। ਇਹਨਾਂ ਦੇ ਪੰਜ ਸੂਟ ਨੇ, ਚਾਰ ਵਰਕ ਵਾਲੇ ਨੇ ਜੀ, ਇੱਕ ਹੈਗਾ ਪ੍ਰਿੰਟਡ ਗੁਰਦੁਆਰਾ ਸਾਹਿਬ ਵਗੈਰਾ ਪਾਉਣ ਨੂੰ। ਮੈਂ ਇਹਨਾਂ ਨੂੰ ਹੁਣ ਇੱਕ ਵਾਰ ਪੈਕ ਕਰਦਾ, ਸਰਦਾਰ ਜੀ ਨੂੰ ਫੜਾ ਦਿੰਦੇ ਹਾਂ, ਉਹ ਤੋਂ ਬਾਅਦ ਐਡਰੈਸ ਅਸੀਂ ਫੋਨ 'ਤੇ ਸੈਂਡ ਕਰ ਦਾਂਗੇ। ਇਹ ਫਰੋਜੀ ਕਲਰ ਦਾ ਬਣਿਆ ਹੋਇਆ, ਇਹ ਵੀ ਬਹੁਤ ਸੋਹਣਾ। ਲਓ ਜੀ, ਇਹਦਾ ਡਿਜ਼ਾਈਨ ਇਸ ਤਰ੍ਹਾਂ ਦਾ ਰਹੇਗਾ, ਚਾਕਾਂ ਚਾਕਾਂ ਦਾ। ਬਹੁਤ ਔਖਾ ਹੋ ਜਾਂਦਾ ਜੀ, ਸਾਰੇ ਕੰਮ ਛੱਡਣੇ ਪੈਂਦੇ ਨੇ। ਰਾਤ ਨੂੰ ਰੋਟੀ ਵੀ ਹਨੇਰੇ, ਮੈਂ ਤਾਂ ਰੋਟੀ ਬਣਾ ਕੇ ਧਰ ਦਿੰਦੀ ਹਾਂ, ਮੇਰੀ ਰੋਟੀ ਦਾ ਸਵਾਦ ਬੰਨ ਗਲ ਜਾਂਦਾ ਠੰਡੀ ਬੱਤੀ ਕਰਕੇ। ਜਦੋਂ ਟਾਈਮ ਲੱਗਿਆ ਬਸ ਉਹਦੀ ਅੰਦਰ ਪਾ ਲਿਆਂਦੀ, ਨਾਲੇ ਕੰਮ ਫੋਨ 'ਤੇ ਕੋਈ ਮੈਸੇਜ ਦਾ ਰਿਪਲਾਈ ਦੇ ਤਾਂ ਨਾਲ ਨਾਲ ਰੋਟੀ ਖਾਈ ਜਾਂਦੇ ਹਾਂ। ਹੈ ਨਾ, ਕਹਿ ਦਿੰਦੇ ਨੇ ਵੀ ਤੁਸੀਂ ਐਂ ਕਰਦੇ ਹੋ, ਲੁੱਟਦੇ ਹੋ, ਬੁਟੀਕਾਂ ਵਾਲੇ ਫੜਦੇ ਨੇ, ਬਹੁਤ ਮੁਸ਼ਕਿਲ ਹੈ ਜੀ। ਹਫ਼ਤੇ ਦੇ ਵਿੱਚ ਤਾਂ ਸਾਡੀ ਟੈਂਕੀ ਫੁੱਲ ਹੁੰਦੀ ਹੈ ਜਿਹੜੀ ਸਕੂਟਰੀ ਦੀ, ਉਹ ਖਤਮ ਹੋ ਜਾਂਦੀ ਹੈ। ਇੱਕ ਹਫ਼ਤਾ ਕੱਟਦਾ ਨਹੀਂ ਹੈਗਾ ਪੂਰਾ, 550 ਦੀ ਟੈਂਕੀ ਭਰਦੀ ਹੈ ਸਕੂਟਰੀ ਦੀ, ਇੱਕ ਹਫ਼ਤੇ 'ਚ ਨਿਬੇੜ ਦਿੰਦੇ ਹਾਂ ਅਸੀਂ। ਆਹ ਸਬਜ਼ੀ ਵਾਲਾ ਬਹੁਤ ਤੜਕੇ ਆ ਜਾਂਦੇ ਨੇ, ਇਹਨਾਂ ਨੂੰ ਵੀ ਪਤਾ ਵੀ ਹੁਣ ਸਬਜ਼ੀਆਂ ਹੈ ਨਹੀਂ ਹਜੇ। ਕੱਦੂ ਵੀ 50-60 ਰੁਪਏ ਫੇਰ ਚੱਲ ਰਿਹਾ, ਹਜੇ ਕੇਰਾਂ 70 ਚੱਲ ਰਿਹਾ ਸੀ। ਹਜੇ ਵਿਹੜਾ ਸੁੰਬਰਨ ਵਾਲਾ ਪਿਆ ਸਾਰਾ, ਹਜੇ ਤਾਂ ਚੱਲ ਇੰਨਾ ਕੁ ਵੀ ਝਾੜੂ ਪੋਚੇ ਦਾ, ਕੱਪੜਿਆਂ ਦਾ ਕੁੜੀ ਦੇ ਸਿਰ 'ਤੇ ਆ, ਇਹਦੇ ਪੇਪਰ ਮੈਨੂੰ ਲੱਗਦਾ ਅੱਜ ਇੱਕੋ ਹੀ ਰਹਿ ਗਿਆ, 18 ਤਰੀਕ ਨੂੰ ਖਤਮ ਹੋਣੇ ਤੇ। ਮੈਨੂੰ ਤਾਂ ਹੁਣ ਅੱਚ ਵੀ ਹੋਈ ਪਈ ਹੈ ਵੀ ਅਸੀਂ ਜਿਹੜਾ ਸਾਡਾ ਵਿਆਹ ਗਾ, ਉਦੋਂ ਪਹਿਲਾਂ ਪਹਿਲਾਂ ਜਿਹੜੇ ਜ਼ਿਆਦੇ ਜ਼ਿਆਦੇ ਪਾਰਸਲ ਨੇ ਨਾ ਸਾਰੇ ਕੱਢ ਦਈਏ, ਹੈ ਨਾ। ਸਿੰਗਲ ਸੂਟ ਦਾ ਤਾਂ ਲੱਗ ਜਾਂਦਾ ਜੀ, ਕੋਈ ਚੱਕਰ ਨਹੀਂ। ਜ਼ਿਆਦੇ ਵਾਲਿਆਂ ਦਾ ਪਤਾ ਕੀ ਹੋ ਜਾਂਦਾ, ਕਦੇ ਭੁੱਲ ਜਾਂਦੇ ਆ ਬਾਜ਼ਾਰ ਗਏ ਵੀ ਕਿਸੇ ਦਾ ਕੁਛ ਰਹਿ ਗਿਆ, ਕਿਸੇ ਦਾ ਕੁਛ ਰਹਿ ਗਿਆ, ਇੱਕ ਥੋੜ੍ਹੇ ਜਿਹੇ ਪਿੱਛੇ ਕੰਮ ਖੜ੍ਹਾ ਰਹਿੰਦਾ। ਅੱਜ ਮੈਂ ਜਿਹੜੇ ਘਰੇ ਆ ਜਿਨ੍ਹਾਂ ਦੀ ਪੂਰੇ ਕਲੀਅਰ ਹੋਏ ਪਏ ਨੇ, ਪੇਮੈਂਟ ਆਈ ਪਈ, ਅੱਜ ਉਹਨਾਂ ਦਾ ਵੀ ਸਾਰਿਆਂ ਦੇ ਕਰਦੇ ਆ, ਸਾਰੇ ਨਿਬੇੜੀਏ। ਦੀਵਾਲੀ ਵੀ ਆ ਗਈ ਵਿੱਚ, ਫਿਰ ਛੁੱਟੀਆਂ ਹੋ ਜਾਣਗੀਆਂ, ਕੇਰਾਂ ਆਪਦੇ ਵੱਲੋਂ ਟੈਨਸ਼ਨ ਫਰੀ ਹੋਈਏ ਜੀ। ਲਓ ਜੀ, ਪੰਜ ਸੂਟ ਸੀ ਇਹਨਾਂ ਦੇ। ਇਹਦੇ ਸਲਵਾਰ ਤੇ ਵੀ ਇੰਨਾ ਕੰਮ ਭਾਰੀ ਹੋਇਆ ਹੈਂਡ ਵਰਕ ਦਾ। ਲਓ ਜੀ, ਹੁਣ ਮੈਂ ਇਹਨਾਂ ਨੂੰ ਪੈਕ ਕਰਦਾ, ਫਿਰ ਸਰਦਾਰ ਜੀ ਨੂੰ ਫੜਾ ਦਾਂਗੇ ਆਪਾਂ। ਲਓ ਜੀ, ਟਾਈਮ 11:30 ਹੋ ਗਏ, ਮੈਂ ਬਾਥਰੂਮ ਧੋਏ, ਅੱਜ ਬਾਥਰੂਮਾਂ ਦਾ ਵੀ ਕੰਮ ਨਿਬੜ ਗਿਆ, ਬਸ ਦੋ ਪੱਖੇ ਰਹਿ ਗਏ ਸਾਡੇ ਸਾਫ਼ ਕਰਨ ਵਾਲੇ। ਮੇਰੇ ਤਾਂ ਯਾਦ ਨਹੀਂ ਸੀ, ਕੱਲ੍ਹ ਕਹਿ ਕੇ ਗਏ ਸੀ ਅੱਜ ਅਸੀਂ ਪਿੰਡ ਜਾਣਾ ਜੀ ਲੈਂਟਰ ਤੇ, ਤੇ ਮੈਂ ਤਾਂ ਹੁਣ ਯਾਦ ਆਇਆ 10 ਕੁ ਵਜੇ। ਬਸ ਆਪਾਂ ਅੱਧਾ ਘੰਟਾ ਘੰਟਾ ਜਾ ਆਉਂਦੇ ਹਾਂ, 11:30 ਹੋ ਗਏ, 12:30 ਮੁੜ ਆਵਾਂਗੇ। ਫਿਰ ਆ ਕੇ ਹੋਰ ਕੰਮ ਕਰਦੇ ਹਾਂ, ਹੋਰ ਪਾਰਸਲ ਕੱਢਣੇ ਨੇ ਦੀਵਾਲੀ ਤੋਂ ਪਹਿਲਾਂ।
ਕੈਨੇਡਾ ਦੇ ਨੇ ਕੁਛ, ਕੁਛ ਕਲਕੱਤੇ ਦੇ ਨੇ, ਕੁਛ USA ਦੇ ਨੇ, ਇੱਕ ਦੋ ਅੱਜ ਚੁਕਾ ਤੇ ਸਰਦਾਰ ਜੀ ਨੂੰ। ਤੇ ਆਪਾਂ ਚੱਲਦੇ ਹਾਂ ਜੀ, ਫਿਰ ਮਿਲਦੇ ਹਾਂ।
ਮੈਂ ਤਾਂ ਉਦੋਂ ਹੀ ਠੀਕ ਹੋ ਜਾਂਦੀ ਹਾਂ ਤੁਹਾਨੂੰ ਮਿਲ ਕੇ, ਜਦ ਮੇਰੇ ਭਤੀਜ ਨੂੰ ਆਦੀ ਜਾਂਦੀਆਂ ਨੇ। ਸਾਰੀ ਬਣਾ, ਆ ਬਣਾ ਦੇ ਦੀ।
ਚਲੋ ਜੀ, ਟਾਈਮ ਮਤਲਬ 6:15 ਹੋ ਗਏ, ਹੁਣ ਤਾਂ 6:15 ਵਜੇ ਹਨੇਰਾ ਹੋ ਜਾਂਦਾ। ਅਸੀਂ ਘੰਟਾ ਕੁ ਲਾ ਕੇ ਆ ਗਏ ਸੀ ਉੱਥੋਂ, ਗਏ ਤੀ 11:30, 12:30 ਆ ਗਏ। ਆ ਕੇ ਲਾਈਵ ਦਾ ਟਾਈਮ ਹੋ ਗਿਆ ਜੀ। ਉਸ ਤੋਂ ਬਾਅਦ ਮੱਝਾਂ ਮੁੱਝਾਂ ਦਾ ਕੰਮ ਕਰਿਆ, ਫਿਰ ਸੂਟਾਂ ਦੀ ਵੀਡੀਓ ਅਪਲੋਡ ਕਰੀ। ਤੇ ਹੁਣ ਮੈਂ ਰਸੋਈ 'ਚ ਸਬਜ਼ੀ ਰੱਖੀ ਆਲੂ ਬੜੀਆਂ ਦੀ ਅੱਜ। ਤੇ ਪਿੰਦਰ ਨੇ ਪਹਿਲਾਂ ਪਾਣੀ ਪੂਣੀ ਮੈਂ ਪਿਆ ਤਾ ਮੱਝਾਂ ਨੂੰ ਤੇ ਦਾਣਾ ਦੂਣਾ ਖਵਾ ਤਾ। ਲਓ ਜੀ, 6:15 ਵਜੇ ਹਨੇਰਾ ਹੋ ਗਿਆ, ਇੰਨਾ ਦਿਨ ਛੋਟੇ ਹੋ ਗਏ। ਲਓ ਜੀ, ਭਾਂਡੇ ਭੂੰਡੇ ਸਾਰੇ ਆਪਾਂ ਨੇ ਸਾਫ਼ ਕਰਤੇ, ਆਲੂ ਬੜੀਆਂ ਦੀ ਰੱਖੀ ਹੈ ਸਬਜ਼ੀ। ਤੇ ਹਜੇ ਸਰਦਾਰ ਜੀ ਤਾਂ ਹੁਣ ਸਾਡੇ ਲੇਟ ਆਉਂਦੇ ਨੇ। ਪਿੰਦਰ ਤੇ ਪੀਤੀ ਮੈਨੂੰ ਲੱਗਦਾ ਬਾਹਰ ਵਗ ਗਏ ਟੋਕਾ ਕਰਕੇ। ਆ ਕੱਪੜੇ ਦੋ ਵਾਰਾਂ ਦੇ ਉਹਦੇ ਪਾਏ ਪਏ ਨੇ ਹਜੇ, ਉਹਦੀ ਡਿਊਟੀ ਆ, ਉਹਨੇ ਆ ਕੇ ਕੱਢਣੇ ਨੇ, ਇੱਕ ਵਾਰ ਫੇਰ ਲਾਊਗੀ ਮਸ਼ੀਨ। ਮੱਝਾਂ ਨੂੰ ਕੱਖ ਪਾ ਗਿਆ ਪਿੰਦਰ? ਪਤਾ ਨੀ। ਕੱਖ ਪਾ ਕੇ ਗਿਆ ਕਿ ਨਾ? ਪਾ ਗਿਆ। ਪਾ ਦੇ ਕੱਖ। ਹੈਂ? ਟੋਕਰਾ ਨਹੀਂ ਭਰਿਆ ਫਿਰ?
ਭੁੱਲ ਗਿਆ। ਹਾਏ, ਆ ਭੈਣ ਆ ਗਈ। ਲੈ ਇਹਨੂੰ ਰੋਟੀ ਬਣਾ ਕੇ ਪਾਵਾਂ ਦੇ ਨਾਲ ਆਟਾ ਪਿਆ, ਉਸੇ ਦੀ ਬਣਾ ਦਿੰਦੇ ਹਾਂ। ਮੌਸਮ, ਹਾਂ ਬੋਲੋ। ਬੈਠ ਬੈਠ। ਹਾਂ, ਫਿਰ ਕਰਨ ਗਿਆ ਦੀ ਮੰਮੀ ਦੀ ਜਾਨ ਖਾਣ ਆਇਆ ਦੀ। ਲਓ ਜੀ, ਇੱਥੋਂ ਮੈਂ ਹੁਣ ਉੱਠ ਕੇ ਗਈ ਤੀ। ਕੁਛ ਕੁ ਅੱਜ ਪਾਰਸਲ ਬਾਗੇ, ਕੁਛ ਕੁ ਜਿਹੜੇ ਲਿਫਾਫੇ ਪਏ ਨੇ ਥੱਲੇ, ਕੱਲ੍ਹ ਨੂੰ ਇਹ ਵੀ ਕੱਢਦੇ ਆ ਦੀਵਾਲੀ ਤੋਂ ਪਹਿਲਾਂ। ਹੁਣ ਤਾਂ ਮੈਨੂੰ ਲੱਗਦਾ ਛੁੱਟੀਆਂ ਹੋ ਗਈਆਂ ਬਸ, ਹੁਣ ਤਾਂ ਦੀਵਾਲੀ ਤੋਂ ਬਾਅਦ ਹੀ ਲੱਗਣਗੇ, ਪਰ ਇਹਨਾਂ ਨੂੰ ਤਿਆਰ ਕਰਕੇ ਰੱਖ ਲਾਂਗੇ ਆਪਾਂ। ਤਿਆਰ ਹੀ ਨੇ ਬਸ, ਪ੍ਰੈਸਾਂ ਪ੍ਰੂਸਾਂ ਮਾਰਨ ਵਾਲੀਆਂ ਰਹਿੰਦੀਆਂ ਨੇ। ਤੇ ਸਾਨੂੰ ਸਵੇਰੇ ਸ਼ਾਮ ਥੋੜ੍ਹਾ ਥੋੜ੍ਹਾ ਹੱਡ ਭੰਨੇ। ਅੱਜ ਮੈਂ ਤਾਂ ਠੀਕ ਰਹੀ, ਦੁਪਹਿਰੇ ਜੇ ਥੋੜ੍ਹਾ ਜਿਹਾ ਲੱਗਿਆ, ਪਰ ਮੈਂ ਦਵਾਈ ਨਹੀਂ ਲਈ, ਰੈਸਟ ਜੀ ਕਰਕੇ ਆਈ, ਠੀਕ ਹੋ ਗਈ। ਲੈ ਉਹਨੂੰ ਰੋਟੀ ਪਾਵਾਂ। ਇਹਦਾ ਫੋਨ ਆ ਗਿਆ। ਲੈ ਉਹਦੀ ਰੋਟੀ ਬਣਾ ਕੇ ਪਾਵਾਂ ਪਹਿਲਾਂ, ਭੈਣ ਆ ਗਈ, ਆਪਾਂ ਲੇਟ ਖਾਵਾਂਗੇ ਹਜੇ। ਅੱਜ ਖਾਓਗੇ ਆਲੂ ਬੜੀਆਂ? ਤੜਕੇ ਨਾਲ ਤਾਂ ਡੈਡੀ ਨੂੰ ਪੁੱਛ ਲਈ ਕੀਹਤੋਂ ਧਰਾਉਣੀ ਆ, ਫਿਰ ਧਰਾ ਲਈ। ਫਿਰ ਗੀਜ਼ਰ ਵਾਲੀ ਬਣੂ, ਫਿਰ ਗੀਜ਼ਰ ਵਾਲੀ ਨਾ ਬਣੇ ਕਿਤੇ। ਲਓ ਜੀ, ਹੁਣ ਆਪਾਂ ਗੈਸ ਚਲਾਈ ਮੈਂ, ਤਵਾ ਗਰਮ ਹੁੰਦਾ ਇਹਨੇ। ਉਹ ਭੈਣ ਖੜੀ ਹੈ ਵਿਚਾਰੀ ਬਾਹਰੇ, ਉਹਨੂੰ ਦੁੱਧ ਦਾ ਮੈਂ ਗਲਾਸ ਪਾਤਾ ਤੀ 3 ਕੁ ਵਜੇ। ਹੁਣ ਉਹ ਰੋਟੀ ਤੇ ਇੱਕ ਦੁੱਧ ਦਾ ਗਲਾਸ ਹੋਰ ਪੀ ਕੇ ਜਾਊਗੀ। ਲੱਸੀ ਜੀ ਕਰਕੇ ਪਾ ਦਿੰਦੇ ਹਾਂ, ਦੁੱਧ ਆਪਣੇ ਥੋੜ੍ਹਾ ਹੀ ਹੁੰਦਾ, 1.5 ਕੁ ਕਿੱਲੋ ਹੀ ਹੁੰਦਾ। ਉਸੇ ਨਾਲ ਹੀ ਸਾਰਾ ਕੁਛ ਕਰਨਾ ਪੈਂਦਾ। 1-1.5 ਮਹੀਨਾ ਰਹਿ ਗਿਆ ਮੱਝ ਦਾ ਸੂਣ ਦਾ। ਇੱਕ ਜੀ ਕਰਦਾ ਲਾ ਲਈਏ ਕਿੱਲੋ ਕੁ ਕਿਸੇ ਦਿਨ ਸ਼ਾਮ ਨੂੰ, ਹੈ ਨਾ, ਥੋੜ੍ਹਾ ਹੁੰਦਾ, ਕੀ ਕਰੀਏ, ਦੇਖਦੇ ਹਾਂ ਇੱਕ ਦੋ ਦਿਨਾਂ 'ਚ ਕਰਕੇ ਸਲਾਹ। ਉਹ ਬਹਿ ਗਈ ਆ ਕੇ, ਦੇਖੀ। ਆਪਾਂ ਲੈ ਉਹਨੂੰ ਤਾਂ ਬਣਾ ਕੇ ਪਾਵਾਂ ਰੋਟੀ, ਇੰਨੇ ਆਪਣੀ ਸਬਜ਼ੀ ਬਣਦੀ ਹੈ, ਫਿਰ ਸਾਰੀ ਬਣਾ ਦਾਂਗੇ। ਤਵਾ ਤਾਂ ਗਰਮ ਹੋਇਆ ਹੋਊਗਾ, ਹੌਲੀ ਹੌਲੀ ਜਦੋਂ ਮਰਜ਼ੀ ਖਾ ਲੈਣ, ਮੇਰਾ ਕੰਮ ਨਿਬੜੂਗਾ। ਫਿਰ ਮੈਂ ਸੂਟਾਂ ਵਾਲੇ 'ਚ ਫੇਰ ਬਹਿ ਜੂ, ਮੇਰੇ ਤਾਂ ਉੱਥੇ ਹੀ ਡੇਰੇ ਲੱਗੇ ਰਹਿੰਦੇ ਨੇ ਹੁਣ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।